ਕੀ ਗੱਲ ਕਰਾਂ ਪੰਜਾਬ ਦੀ ਸ਼ਾਨ ਦੀ, ਇਹਦੇ ਪੰਜਾਬੀਆਂ ਦੀ ਸ਼ਾਨ ਵੱਖਰੀ। ਇਹ ਜਿਉਂਦੇ ਨਾਲ ਅਣਖ ਦੇ, ਇਹਨਾਂ ਦੀ ਬਹਾਦਰੀ ਹੋਰਾਂ ਨਾਲੋਂ ਅੱਡਰੀ। ਪੰਜਾਬ ਦੀ ਮਿੱਟੀ ਜਿੱਥੇ ਅੰਨ ਉਗਾਉਂਦੀ, ਉੱਥੇ ਸੂਰਮੇ ਵੀ ਇਸਨੇ ਕਮਾਲ ਜੜੇ ਨੇ। ਸਵਾ ਸਵਾ ਲੱਖ ਨਾਲ ਇੱਕ ਲੜਦਾ, ਇਹਨਾਂ ਦੇ ਜੌਹਰ ਦੁਨੀਆ ਨੇ ਵੇਖੇ ਨੇ। ਪਹਿਲਾਂ ਬਾਜਾਂ ਵਾਲੇ ਦਾ ਖਾਲਸਾ ਕਰ ਗਿਆ ਪੈੜਾਂ, ਬਾਅਦ ਦੇ ਪੰਜਾਬੀਆਂ ਨੇ ਉਹਨਾਂ ਨੂੰ ਹੋਰ ਕੀਤਾ ਗੂੜ੍ਹਾ। ਸਾਰਾਗੜ੍ਹੀ ਦੇ ਸਿੰਘ ਚੱਲੇ ਨਕਸ਼ੇ ਕਦਮਾਂ ਤੇ, ਬਾਜਾਂ ਵਾਲੇ ਦੀ ਸਿੱਖਿਆ ਤੇ ਕੀਤਾ ਅਮਲ ਪੂਰਾ, ਬਾਜਾਂ ਵਾਲੇ ਦੀ ਸਿੱਖਿਆ ਤੇ ਕੀਤਾ ਅਮਲ ਪੂਰਾ। ਪੰਜਾਬ ਦੇ ਸਿੱਖ ਗੋਰਿਆਂ ਦੀ ਪਲਟਣ ਵਿੱਚ ਭਰਤੀ ਹੋ ਗਏ ਸੀ। ਉਹ ਆਪਣੀ ਡਿਊਟੀ ਸਾਰਾਗੜ੍ਹੀ ਦੀ ਚੌਂਕੀ ਵਿੱਚ ਨਾਲ ਧਰਮ ਦੇ ਨਿਭਾ ਗਏ ਸੀ।